ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਖਸ਼ੀ ਹੋਈ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ, ਉਹਦੇ ਵਿੱਚੋਂ ਇੱਕ ਅਸ਼ਟਪਦੀ ਦਾ ਪਾਠ ਕਰਕੇ ਸੋਇਆ ਕਰੋ। ਇਹ ਇੱਕ ਅਸ਼ਟਪਦੀ ਦਾ ਪਾਠ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ, ਸਾਡੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਕਲੇਸ਼ ਮਿਟ ਜਾਣਗੇ। ਤਾਂ ਫਿਰ ਇਹ ਕਿਹੜੀ ਅਸ਼ਟਪਦੀ ਬਾਰੇ ਆਪਾਂ ਗੱਲ ਕਰ ਰਹੇ ਹਾਂ ਅਤੇ ਰਾਤ ਵੇਲੇ ਇਹ ਬਾਣੀ ਦਾ ਪਾਠ ਕਰਨ ਨੂੰ ਕਿਉਂ ਕਿਹਾ ਹੈ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਬਿਨਾਂ ਸਕਿੱਪ ਕੀਤਿਆਂ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਬਹੁਤ ਕੀਮਤੀ ਆ, ਸਾਡੇ ਕੰਮ ਆਉਣ ਵਾਲੀ ਆ। ਵੀਡੀਓ ਨੂੰ ਪੂਰਾ ਸੁਣਿਓ। ਜੇ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਤੇ ਆਓ ਹੁਣ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਇਹ ਬਾਣੀ ਦੇ ਬਾਰੇ, ਕਿ ਇਹ ਬਾਣੀ ਦੇ ਵਿੱਚ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ ਹੈ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਗਰੰਟੀ ਦਿੱਤੀ ਆ, ਸਾਨੂੰ ਲਿਖ ਕੇ ਦਿੱਤਾ ਏ ਕਿ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਨੇ। ਤਾਂ ਜੋ ਭੈਣ ਭਰਾ ਕਹਿ ਦਿੰਦੇ ਆ ਨਾ, ਹਰ ਰੋਜ਼ ਪਾਠ ਕਰਨ ਦੇ ਨਾਲ ਕੀ ਹੁੰਦਾ ਏ, ਹਰ ਰੋਜ਼ ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਕੀ ਹੋ ਜਾਂਦਾ ਏ, ਤਾਂ ਉਹ ਇਸ ਗੱਲ ਨੂੰ ਧਿਆਨ ਦੇ ਨਾਲ ਸਮਝੋ। ਉਹ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਦਾ ਪਾਠ ਵਾਰ-ਵਾਰ ਕਰੋ, ਸਹਿਜ ਦੇ ਨਾਲ ਕਰੋ, ਧਿਆਨ ਦੇ ਨਾਲ ਕਰੋ, ਤਾਂ ਤੁਹਾਨੂੰ ਇਕੱਲੀ ਇਕੱਲੀ ਗੱਲ ਸਮਝ ਦੇ ਵਿੱਚ ਆਵੇਗੀ ਕਿ ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਕੀ ਹੁੰਦਾ ਹੈ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਖੁਦ ਕਹਿ ਰਹੇ ਨੇ, ਕਹਿੰਦੇ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਆ। ਪਾਤਸ਼ਾਹ ਕਹਿੰਦੇ ਪਰਮ ਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਜੀਵਨ ਦਾ ਸਭ ਤੋਂ ਉੱਤਮ ਕਰਮ ਆ, ਜਿਹਦੇ ਨਾਲ ਸਾਡੇ ਮਨ ਦੇ ਸਾਰੇ ਡਰ, ਭੈ, ਦੁੱਖ, ਕਲੇਸ਼ ਮਿਟ ਜਾਂਦੇ ਆ। ਪਾਤਸ਼ਾਹ ਕਹਿੰਦੇ ਨਾਮ ਜਪਣ ਦੇ ਨਾਲ ਰਿੱਧੀਆਂ ਸਿੱਧੀਆਂ ਮਨ ਦੀਆਂ ਸਮੁੱਚੀਆਂ ਸ਼ਕਤੀਆਂ ਨੂੰ ਇਕਾਗਰ ਕਰਨ ਦੀ ਜਾਚ ਆ ਜਾਂਦੀ ਹੈ ਮਨੁੱਖ ਨੂੰ। ਮਨੁੱਖ ਦੇ ਮਨ ਦੀਆਂ ਤ੍ਰਿਸ਼ਨਾਵਾਂ ਬੁਝ ਜਾਂਦੀਆਂ ਨੇ, ਮਨੁੱਖ ਦਾ ਮਨ ਪਰ ਉਪਕਾਰੀ ਹੋ ਜਾਂਦਾ ਹੈ, ਮਨੁੱਖ ਦੇ ਮਨ ਦੀ ਮੈਲ ਦੂਰ ਹੋ ਜਾਂਦੀ ਹੈ ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਚਿਹਰੇ ਤੇ ਰੱਬੀ ਨੂਰ ਤੇ ਹਿਰਦੇ ਦੇ ਵਿੱਚ ਅੰਮ੍ਰਿਤ ਵਰਗੀ ਮਿਠਾਸ ਆ ਜਾਂਦੀ ਆ। ਜਮਾਂ ਦਾ ਡਰ ਭੈ ਖਤਮ ਹੋ ਜਾਂਦਾ ਹੈ। ਜੋ ਮਨੁੱਖ ਨਾਮ ਜਪਦੇ ਨੇ ਉਹ ਰੱਬ ਦੇ ਨੇੜੇ ਹੋ ਜਾਂਦੇ ਆ ਤੇ ਉਹਨਾਂ ਨੂੰ ਦਰਗਾਹ ਦੇ ਵਿੱਚ ਵੀ ਮਾਣ ਪ੍ਰਾਪਤ ਹੁੰਦਾ ਹੈ। ਇਸ ਕਰਕੇ ਹਰ ਰੋਜ਼ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪਣਾ ਚਾਹੀਦਾ ਹੈ। ਪਰ ਨਾਲ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਵੀ ਸਮਝਾ ਦਿੱਤਾ ਕਿ ਨਾਮ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ ਜਾਂ ਫਿਰ ਸਾਧੂ ਸੰਤਾਂ ਦੇ ਸੰਗ ਦੇ ਨਾਲ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਅਸਲੀ ਸਾਧੂ ਭਗਤਾਂ ਪੰਡਤ ਦੀ ਪਛਾਣ ਕਰਨੀ ਸਿਖਾਈ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਅਸਲੀ ਬ੍ਰਹਮ ਗਿਆਨੀ ਦੇ ਗੁਣ ਸਾਨੂੰ ਇਸ ਬਾਣੀ ਦੇ ਵਿੱਚ ਦੱਸੇ ਆ। ਦੱਸਿਆ ਹੈ ਕਿ ਜੋ ਅਸਲ ਬ੍ਰਹਮ ਗਿਆਨੀ ਆ, ਉਹਦੀ ਸੰਗਤ ਕਰਨ ਦੇ ਨਾਲ ਇੱਕ ਆਮ ਇਨਸਾਨ ਵੀ ਬ੍ਰਹਮ ਗਿਆਨੀ ਹੋ ਜਾਂਦਾ ਹੈ। ਉਹ ਆਪ ਵੀ ਭਵ ਸਾਗਰ ਪਾਰ ਹੁੰਦੇ ਆ ਤੇ ਹੋਰਾਂ ਨੂੰ ਵੀ ਤਾਰ ਦਿੰਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸੇ ਬਾਣੀ ਦੇ ਵਿੱਚ ਹੀ ਸਾਨੂੰ ਸਾਧੂ ਸੰਤਾਂ ਦੀ ਨਿੰਦਿਆ ਕਰਨ ਤੋਂ ਵਰਜਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਹੁਤ ਸਖਤੀ ਦੇ ਨਾਲ ਫਟਕਾਰ ਪਾਈ ਆ ਕਿ ਜੋ ਮਨੁੱਖ ਸਾਧੂ ਸੰਤਾਂ ਦੀ, ਅਸਲ ਬ੍ਰਹਮ ਗਿਆਨੀਆਂ ਦੀ ਨਿੰਦਿਆ ਕਰਦੇ ਆ ਨਾ, ਉਹਨਾਂ ਦੀ ਮੱਤ ਮਲੀਨ ਹੋ ਜਾਂਦੀ ਆ, ਉਹਨਾਂ ਦੀ ਜ਼ਿੰਦਗੀ ਦੇ ਸਾਰੇ ਸੁੱਖ ਚਲੇ ਜਾਂਦੇ ਆ। ਨਿੰਦਿਆ ਚੁਗਲੀ ਤਾਂ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਪਰ ਜਿਹੜਾ ਬੰਦਾ ਸਾਧੂ ਸੰਤਾਂ ਦੀ ਨਿੰਦਿਆ ਕਰਦਾ ਹੈ ਨਾ, ਕਹਿੰਦੇ ਉਹਨੂੰ ਨਾ ਤਾਂ ਇਸ ਸੰਸਾਰ ਦੇ ਵਿੱਚ ਅਤੇ ਨਾ ਹੀ ਮਰਨ ਤੋਂ ਬਾਅਦ ਢੋਈ ਮਿਲਦੀ ਆ। ਕਹਿੰਦੇ ਉਹ ਜੂਨਾਂ ਦੇ ਵਿੱਚ ਭਟਕਦੇ ਰਹਿੰਦੇ ਆ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਬਹੁਤ ਵੱਡਾ ਗਿਆਨ ਦਿੱਤਾ ਹੈ ਤੇ ਇਹ ਗਿਆਨ ਦਾ ਸਾਨੂੰ ਤਾਂ ਹੀ ਪਤਾ ਲੱਗੇਗਾ ਨਾ ਜਦੋਂ ਅਸੀਂ ਰੋਜ਼-ਰੋਜ਼ ਇਸ ਬਾਣੀ ਦਾ ਪਾਠ ਕਰਾਂਗੇ। ਪਰ ਕਈ ਭੈਣ ਭਰਾ ਕਹਿ ਦਿੰਦੇ ਵੀ ਸਾਡੇ ਕੰਮਾਂ ਕਾਰਾਂ ਕਰਕੇ, ਜ਼ਿੰਦਗੀ ਦੇ ਰੁਝੇਵਿਆਂ ਕਰਕੇ ਸਾਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ। ਖਾਸ ਕਰਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਉਹ ਨਹੀਂ ਕਰ ਪਾਉਂਦੇ, ਕਹਿੰਦੇ ਸਾਡੇ ਤੋਂ ਇੱਕ ਘੰਟਾ ਡੇਢ ਘੰਟਾ ਨਹੀਂ ਕੱਢਿਆ ਜਾਂਦਾ। ਕਿਉਂਕਿ ਸੰਗਤ ਜੀ, ਜਦੋਂ ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਬੜੇ ਸਹਿਜ ਦੇ ਨਾਲ, ਪਿਆਰ ਦੇ ਨਾਲ ਸਮਝ ਸਮਝ ਕੇ ਪੜ੍ਹਦੇ ਹਾਂ ਤਾਂ ਇੱਕ ਤੋਂ ਡੇਢ ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਕਾਹਲੀ ਪਾਠ ਕਰਨ ਵਾਲੇ ਤਾਂ ਅੱਧੇ ਘੰਟੇ ਦੇ ਵਿੱਚ ਵੀ ਕਰ ਲੈਂਦੇ ਆ, ਪਰ ਜੋ ਅਭਿਆਸੀ, ਜੋ ਪਿਆਰ ਵਾਲੇ, ਪਿਆਰ ਦੇ ਵਿੱਚ ਭਿੱਜ ਕੇ ਸਮਝ ਸਮਝ ਕੇ ਸਹਿਜ ਦੇ ਨਾਲ ਪਾਠ ਕਰਦੇ ਆ, ਉਹਨਾਂ ਨੂੰ ਸਮਾਂ ਜ਼ਿਆਦਾ ਲੱਗ ਜਾਂਦਾ ਹੈ। ਇੱਕ ਘੰਟੇ ਤੋਂ ਡੇਢ ਘੰਟੇ ਦਾ ਸਮਾਂ ਲੱਗ ਹੀ ਜਾਂਦਾ ਹੈ। ਤਾਂ ਇਸ ਕਰਕੇ ਜੋ ਭੈਣ ਭਰਾ ਇੱਕ ਡੇਢ ਘੰਟਾ ਨਹੀਂ ਕੱਢ ਪਾਉਂਦੇ, ਉਹ ਫਿਰ ਪਾਠ ਹੀ ਨਹੀਂ ਕਰਦੇ। ਜਾਂ ਫਿਰ ਕਈ ਭੈਣ ਭਰਾ ਸਰੀਰਕ ਦੁੱਖ ਰੋਗ ਹੋਣ ਕਰਕੇ ਕਹਿੰਦੇ ਆ ਵੀ ਅਸੀਂ ਇੱਕ ਡੇਢ ਘੰਟੇ ਦਾ ਚੌਂਕੜਾ ਨਹੀਂ ਮਾਰ ਕੇ ਬੈਠ ਸਕਦੇ, ਇਸ ਕਰਕੇ ਕਹਿੰਦੇ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਨਹੀਂ ਕਰਦੇ। ਤਾਂ ਉਹਨਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਭਾਈ ਪਾਠ ਕਰਨਾ ਨਹੀਂ ਛੱਡਣਾ। ਅੰਮ੍ਰਿਤ ਵੇਲਾ ਸੰਭਾਲਣ ਦੇ ਨਾਲ ਨਾਲ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਪਾਠ ਕਰਨ ਦੇ ਨਾਲ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਵੀ ਸਾਡੇ ਲਈ ਬਹੁਤ ਜ਼ਰੂਰੀ ਆ।
ਇਹ ਪਾਠ ਨੂੰ ਤੁਸੀਂ ਕਈ ਭਾਗਾਂ ਦੇ ਵਿੱਚ ਵੰਡ ਕੇ ਕਰ ਸਕਦੇ ਹੋ। ਜੇ ਤੁਸੀਂ ਇਕੱਠਾ ਪਾਠ ਇੱਕੇ ਵਾਰ ਨਹੀਂ ਕਰ ਸਕਦੇ ਤਾਂ ਬਾਰਾਂ ਅਸ਼ਟਪਦੀਆਂ ਦਾ ਪਾਠ ਸਵੇਰੇ ਕਰ ਲਓ, ਬਾਰਾਂ ਦਾ ਰਾਤ ਵੇਲੇ ਕਰ ਲਓ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁੱਲ ਚੌਵੀ ਅਸ਼ਟਪਦੀਆਂ ਨੇ, ਜਿਵੇਂ ਚਾਹੋ ਉਵੇਂ ਕਰ ਸਕਦੇ ਹੋ। ਜੇ ਹਰ ਰੋਜ਼ ਇੱਕ ਪਾਠ ਕਰਨਾ ਚਾਹੁੰਦੇ ਹੋ ਤਾਂ ਇੱਕ ਪਾਠ ਕਰ ਲਓ। ਜੇ ਇੱਕ ਦਿਨ ਦੇ ਵਿੱਚ ਇਹਨੂੰ ਦੋ ਭਾਗਾਂ ਦੇ ਵਿੱਚ ਵੰਡ ਕੇ ਕਰਨਾ ਚਾਹੁੰਦੇ ਹੋ ਤਾਂ ਸਵੇਰੇ ਸ਼ਾਮ ਅੱਧਾ ਅੱਧਾ ਪਾਠ ਕਰ ਲਓ, ਬਾਰਾਂ ਬਾਰਾਂ ਅਸ਼ਟਪਦੀਆਂ। ਜੇ ਬਾਰਾਂ ਅਸ਼ਟਪਦੀਆਂ ਵੀ ਬੈਠ ਕੇ ਨਹੀਂ ਹੁੰਦੀਆਂ ਤਾਂ ਆਪਣੇ ਸਮੇਂ ਦੇ ਹਿਸਾਬ ਦੇ ਨਾਲ, ਆਪਣੇ ਸਰੀਰ ਦੇ ਹਿਸਾਬ ਦੇ ਨਾਲ ਦੇਖ ਲਓ ਵੀ ਤੁਸੀਂ ਕਿੰਨਾ ਸਮਾਂ ਬੈਠ ਸਕਦੇ ਹੋ। ਜੇ ਤੁਸੀਂ ਚਾਹੋ ਤਾਂ ਹਰ ਰੋਜ਼ ਦੀ ਇੱਕ ਅਸ਼ਟਪਦੀ ਦਾ ਪਾਠ ਕਰਕੇ ਚੌਵੀ ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਪਾ ਸਕਦੇ ਹੋ। ਸਾਨੂੰ ਕਿਸੇ ਪ੍ਰਕਾਰ ਦੀ ਕੋਈ ਮਨਾਹੀ ਨਹੀਂ ਆ। ਹਰ ਰੋਜ਼ ਰਾਤ ਨੂੰ ਸੌਣ ਵੇਲੇ ਕਰ ਲਓ। ਜਦੋਂ ਤੁਸੀਂ ਸਾਰੇ ਕੰਮ ਧੰਦੇ ਕਰਕੇ ਵਿਹਲੇ ਹੋ ਜਾਂਦੇ ਹੋ, ਸਾਰੀਆਂ ਜ਼ਿੰਮੇਵਾਰੀਆਂ ਭੁਗਤਾ ਲੈਂਦੇ ਹੋ, ਉਦੋਂ ਪੰਜ ਦਸ ਮਿੰਟ ਦਾ ਸਮਾਂ ਕੱਢ ਲਓ, ਕਿਉਂਕਿ ਇੱਕ ਅਸ਼ਟਪਦੀ ਦਾ ਪਾਠ ਜੇਕਰ ਆਪਾਂ ਪਿਆਰ ਦੇ ਨਾਲ ਕਰਾਂਗੇ ਨਾ, ਸਹਿਜ ਦੇ ਨਾਲ ਕਰਾਂਗੇ, ਤਾਂ ਪੰਜ ਮਿੰਟਾਂ ਦੇ ਵਿੱਚ ਜਾਂ ਦਸ ਮਿੰਟਾਂ ਦੇ ਵਿੱਚ ਅਸੀਂ ਕਰ ਲਵਾਂਗੇ। ਤਾਂ ਹਰ ਰੋਜ਼ ਦਾ ਇਹ ਨੇਮ ਬਣਾ ਲਓ ਕਿ ਰਾਤ ਨੂੰ ਸੌਣ ਵੇਲੇ ਅਸੀਂ ਇੱਕ ਅਸ਼ਟਪਦੀ ਦਾ ਪਾਠ ਕਰਨਾ ਹੈ। ਜਿਵੇਂ ਜਿਵੇਂ ਆਪਾਂ ਪਾਠ ਕਰਾਂਗੇ ਨਾ, ਸੱਚ ਕਰਕੇ ਜਾਣਿਓ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੋਵੇਗੀ, ਸਾਡੀ ਅਕਲ ਦੇ ਵਿੱਚ, ਸਾਡੇ ਗਿਆਨ ਦੇ ਵਿੱਚ ਵਾਧਾ ਹੋਵੇਗਾ। ਇਹ ਪਾਠ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੁੰਦੇ ਆ, ਗਿਆਨ 'ਚ ਵੀ ਵਾਧਾ ਹੁੰਦਾ ਹੈ ਅਤੇ ਵਾਹਿਗੁਰੂ ਜੀ ਦੀ ਵੀ ਕਿਰਪਾ ਹੁੰਦੀ ਆ। ਤਾਂ ਹਰ ਰੋਜ਼ ਇਹ ਪਾਠ ਕਰਨ ਦਾ ਨੇਮ ਬਣਾਉਣਾ ਹੈ। ਅਤੇ ਜਿਹੜੇ ਭੈਣ ਭਰਾ ਕਹਿ ਦਿੰਦੇ ਆ ਕਿ ਹਰ ਰੋਜ਼ ਸਿਮਰਨ ਕਰਨ ਦਾ ਕੀ ਫਲ ਮਿਲਦਾ ਹੈ, ਹਰ ਰੋਜ਼ ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਕੀ ਹੁੰਦਾ ਹੈ, ਤਾਂ ਉਹਨਾਂ ਦੇ ਅੱਗੇ ਤਾਂ ਖਾਸ ਕਰਕੇ ਬੇਨਤੀ ਆ ਕਿ ਉਹ ਜ਼ਿਆਦਾ ਨਹੀਂ ਨਾ, ਘੱਟੋ ਘੱਟ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਇੱਕ ਅਸ਼ਟਪਦੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ। ਉਹ ਵੀ ਪਹਿਲੀ ਦਾ, ਸਿਰਫ ਪਹਿਲੀ ਅਸ਼ਟਪਦੀ ਦਾ ਪਾਠ ਹੀ ਵਾਰ-ਵਾਰ ਕਰੀ ਜਾਓ। ਜੇ ਇੱਕ ਅਸ਼ਟਪਦੀ ਦਾ ਪਾਠ ਨਹੀਂ ਨਾ ਕਰ ਸਕਦੇ ਤੁਸੀਂ, ਪਹਿਲੀ ਅਸ਼ਟਪਦੀ ਦੀਆਂ ਪਹਿਲੀਆਂ ਦੋ ਪੰਕਤੀਆਂ ਦਾ ਪਾਠ ਹੀ ਕਰ ਲਓ, ਉਹਨਾਂ ਨੂੰ ਵਾਰ-ਵਾਰ ਜਪੋ, ਉਹਨੂੰ ਸਮਝੋ ਕਿ ਗੁਰੂ ਸਾਹਿਬ ਜੀ ਨੇ ਕੀ ਕਿਹਾ ਹੈ। ਤਾਂ ਉਹ ਦੋ ਪੰਕਤੀਆਂ ਦੇ ਵਿੱਚ ਹੀ ਗੁਰੂ ਸਾਹਿਬ ਜੀ ਨੇ ਸਾਨੂੰ ਸਾਰੀ ਖੇਡ ਹੀ ਸਮਝਾ ਦਿੱਤੀ ਆ। ਪਹਿਲੀ ਅਸ਼ਟਪਦੀ ਦੀਆਂ ਪਹਿਲੀਆਂ ਦੋ ਪੰਕਤੀਆਂ ਦੇ ਵਿੱਚ ਹੀ ਸਾਨੂੰ ਗਰੰਟੀ ਦੇ ਦਿੱਤੀ ਆ ਕਿ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਦੇ ਵਿੱਚ ਹੀ ਸਾਰੇ ਸੁੱਖ ਆ, ਨਾਮ ਜਪ ਕੇ ਹੀ ਤੂੰ ਸੁਖੀ ਹੋਣਾ ਹੈ। ਸੋ ਪਾਠ ਕਰਨਾ ਸ਼ੁਰੂ ਕਰੋ, ਮਨ ਦੇ ਸਾਰੇ ਸ਼ੰਕੇ ਦੂਰ ਹੋ ਜਾਣਗੇ, ਮਨ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਜਾਣਗੇ, ਫਿਰ ਕਿਸੇ ਤੋਂ ਕੁਝ ਵੀ ਪੁੱਛਣ ਦੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਕੱਲੀ ਇਕੱਲੀ ਗੱਲ ਆਪਣੇ ਆਪ ਸਮਝ ਦੇ ਵਿੱਚ ਆਵੇਗੀ।
ਸਾਡੇ ਲਈ ਕੀ ਕੰਮ ਕਰਨੇ ਸਹੀ ਆ, ਕਿਹੜੇ ਕੰਮ ਕਰਨੇ ਸਾਡੇ ਲਈ ਗਲਤ ਆ, ਅਸੀਂ ਨਾਮ ਕਿਵੇਂ ਜਪਣਾ ਹੈ, ਅਸੀਂ ਕਿਹਨਾਂ ਦੀ ਸੰਗਤ ਕਰਨੀ ਆ, ਕਿਹਨਾਂ ਤੋਂ ਦੂਰ ਰਹਿਣਾ, ਸਭ ਕੁਝ ਸਮਝ ਦੇ ਵਿੱਚ ਆ ਜਾਵੇਗਾ ਜਦੋਂ ਅਸੀਂ ਬਾਣੀ ਨੂੰ ਵਿਚਾਰ ਕੇ ਪੜ੍ਹਨਾ ਸ਼ੁਰੂ ਕਰ ਦੇਵਾਂਗੇ, ਅਰਥ ਸਮਝਣੇ ਸ਼ੁਰੂ ਕਰ ਦੇਵਾਂਗੇ। ਅਤੇ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਆਪਾਂ ਪਿਆਰ ਦੇ ਨਾਲ ਪੜ੍ਹਦੇ ਹਾਂ ਨਾ, ਇਕੱਲੀ ਇਕੱਲੀ ਗੱਲ ਦੀ ਸਾਨੂੰ ਸਮਝ ਆਉਂਦੀ ਆ, ਅਰਥ ਸਮਝਣੇ ਔਖੇ ਨਹੀਂ ਆ, ਬਸ ਸਹਿਜ ਦੇ ਨਾਲ ਪੜ੍ਹਨ ਦੀ ਲੋੜ ਆ। ਇੱਕ ਇੱਕ ਗੱਲ ਦੀ ਸਮਝ ਆਉਂਦੀ ਆ ਵੀ ਗੁਰੂ ਸਾਹਿਬ ਜੀ ਨੇ ਕੀ ਸਮਝਾਇਆ। ਬਾਕੀ ਜੇ ਨਾ ਸਮਝ ਆਵੇ ਤਾਂ ਨਾਲ ਅਰਥਾਂ ਵਾਲਾ ਗੁਟਕਾ ਸਾਹਿਬ ਲੈ ਆਓ। ਹੁਣ ਤਾਂ ਗੁਟਕਾ ਸਾਹਿਬ ਵੀ ਲਿਆਉਣ ਦੀ ਲੋੜ ਨਹੀਂ, ਤੁਸੀਂ ਆਪਣੇ ਮੋਬਾਈਲ ਦੇ ਵਿੱਚ ਸੁਖਮਨੀ ਸਾਹਿਬ ਜੀ ਦੇ ਅਰਥ ਕੱਢ ਸਕਦੇ ਹੋ, ਸਰਚ ਕਰ ਲੈਣਾ, ਤੁਹਾਨੂੰ ਸਾਰੀ ਗੱਲ ਸਮਝ ਦੇ ਵਿੱਚ ਆ ਜਾਵੇਗੀ। ਸੋ ਅੱਜ ਦੀ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿ ਆਪਾਂ ਹਰ ਰੋਜ਼ ਗੁਰਬਾਣੀ ਦਾ ਪਾਠ ਕਰਨਾ ਹੈ, ਅੰਮ੍ਰਿਤ ਵੇਲੇ ਵੀ ਹਾਜ਼ਰੀ ਲਗਵਾਉਣੀ ਆ, ਪਾਠ ਵੀ ਕਰਨਾ ਹੈ ਅਤੇ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਵੀ ਜਪਣਾ ਹੈ, ਸਿਮਰਨ ਕਰਨਾ ਹੈ, ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ, ਕਿਉਂਕਿ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਸਾਨੂੰ ਸਿਮਰਨ ਬਾਰੇ ਬੜੇ ਵਿਸਥਾਰ ਪੂਰਵਕ ਸਮਝਾਇਆ ਹੈ ਕਿ ਸਿਮਰਨ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਆਉਂਦਾ ਹੈ, ਸਾਨੂੰ ਕੀ ਸੁੱਖ ਮਿਲਦੇ ਆ, ਸਾਡੇ ਕਿਹੜੇ-ਕਿਹੜੇ ਦੁੱਖ ਦੂਰ ਹੁੰਦੇ ਆ। ਸੋ ਆਓ ਮੇਰੇ ਪੰਜਵੇਂ ਪਾਤਸ਼ਾਹ ਜੀ ਦੇ ਅੱਗੇ ਬੇਨਤੀ ਕਰੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਡੀ ਵੀ ਝੋਲੀ ਦੇ ਵਿੱਚ ਇਹ ਬਾਣੀ ਦਾ ਪਾਠ ਪਾਓ, ਸਾਡੇ ਵੀ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਬਾਣੀ ਦੀ ਸੇਵਾ ਕਰਵਾ ਲਓ, ਸੇਵਾ ਸਿਮਰਨ ਦੀ ਦਾਤ ਬਖਸ਼ੋ। ਆਪਣੇ ਗੁਰੂ ਤੋਂ ਇਹ ਦਾਤਾਂ ਮੰਗਣੀਆਂ ਨੇ, ਗੁਰੂ ਸਾਹਿਬ ਜੀ ਜ਼ਰੂਰ ਕਿਰਪਾ ਕਰਨਗੇ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਦੀ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਆਪਾਂ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਕਿਉਂਕਿ ਕਈ ਵਾਰ ਕੀ ਹੁੰਦਾ ਕਿ ਕੁਝ ਭੈਣ ਭਰਾ ਨਾ ਅੱਧੀ ਅਧੂਰੀ ਗੱਲ ਸੁਣਦੇ ਆ, ਵੀਡੀਓ ਨੂੰ ਕੱਟ-ਕੱਟ ਕੇ ਸੁਣਦੇ ਆ ਤੇ ਫਿਰ ਕਮੈਂਟ ਬਾਕਸ ਦੇ ਵਿੱਚ ਆਰਾਮ ਨਾਲ ਲਿਖ ਦੇਣਾ ਕਿ ਤੁਸੀਂ ਉਹ ਅਸ਼ਟਪਦੀ ਤਾਂ ਦੱਸੀ ਨਹੀਂ ਜਿਹਦਾ ਰਾਤ ਨੂੰ ਸੌਣ ਵੇਲੇ ਪਾਠ ਕਰਨਾ ਹੈ। ਇੱਕ ਵਾਰ ਫੇਰ ਸਮਝਾ ਦਈਏ ਕਿ ਰਾਤ ਵੇਲੇ ਪਾਠ ਕਰਨ ਨੂੰ ਉਹਨਾਂ ਨੂੰ ਕਿਹਾ ਏ ਜੋ ਕਹਿੰਦੇ ਆ ਸਾਨੂੰ ਪੂਰੇ ਦਿਨ ਦੇ ਵਿੱਚ ਸਮਾਂ ਨਹੀਂ ਮਿਲਦਾ, ਤਾਂ ਉਹ ਰਾਤ ਵੇਲੇ ਸੌਣ ਲੱਗਿਆਂ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰ ਸਕਦੇ ਆ। ਅਤੇ ਜਿਨ੍ਹਾਂ ਤੋਂ ਇੱਕੋ ਸਮੇਂ ਦੇ ਵਿੱਚ ਇੱਕ ਪਾਠ ਨਹੀਂ ਹੁੰਦਾ, ਭਾਵ ਕਿ ਉਹ ਇੱਕ ਘੰਟਾ, ਸਵਾ ਘੰਟਾ ਜਾਂ ਡੇਢ ਘੰਟੇ ਤੱਕ ਚੌਂਕੜਾ ਮਾਰ ਕੇ ਨਹੀਂ ਬੈਠ ਪਾਉਂਦੇ, ਕਿਉਂਕਿ ਕਈਆਂ ਨੂੰ ਇੱਕ ਘੰਟਾ ਲੱਗਦਾ ਏ, ਕਿਸੇ ਨੂੰ ਸਵਾ ਘੰਟਾ ਲੱਗ ਸਕਦਾ ਹੈ, ਕਿਸੇ ਨੂੰ ਡੇਢ ਘੰਟਾ ਲੱਗ ਸਕਦਾ ਹੈ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਕਰਨ 'ਚ।
ਤਾਂ ਜਿਹੜੇ ਇੱਕ ਘੰਟੇ ਦਾ, ਸਵਾ ਘੰਟੇ ਦਾ ਸਮਾਂ ਨਹੀਂ ਕੱਢ ਪਾਉਂਦੇ, ਚੌਂਕੜਾ ਮਾਰ ਕੇ ਨਹੀਂ ਬੈਠ ਪਾਉਂਦੇ, ਉਹ ਇੱਕ ਇੱਕ ਅਸ਼ਟਪਦੀ ਤੋਂ ਸ਼ੁਰੂ ਕਰ ਲਓ। ਸੁਖਮਨੀ ਸਾਹਿਬ ਜੀ ਦੀ ਬਾਣੀ ਦੀਆਂ ਚੌਵੀ ਅਸ਼ਟਪਦੀਆਂ ਨੇ, ਚੌਵੀ ਸ਼ਲੋਕ ਨੇ। ਤਾਂ ਜੇਕਰ ਆਪਾਂ ਹਰ ਰੋਜ਼ ਰਾਤ ਨੂੰ ਸੌਣ ਵੇਲੇ ਇੱਕ ਸ਼ਲੋਕ, ਇੱਕ ਅਸ਼ਟਪਦੀ ਦਾ ਪਾਠ ਕਰ ਲਈਏ ਤਾਂ ਚੌਵੀ ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਪਾਠ ਦਾ ਭੋਗ ਪਾ ਲਵਾਂਗੇ। ਭਾਵ ਕਿ ਚੌਵੀ ਦਿਨਾਂ ਦੇ ਵਿੱਚ ਇੱਕ ਪਾਠ ਕਰ ਲਵਾਂਗੇ। ਹਰ ਰੋਜ਼ ਤਰਤੀਬ ਵਾਈਜ਼ ਕਰਨੇ ਆ, ਜਿਵੇਂ ਪਹਿਲੇ ਦਿਨ ਪਹਿਲਾ ਸ਼ਲੋਕ, ਪਹਿਲੀ ਅਸ਼ਟਪਦੀ, ਦੂਸਰੇ ਦਿਨ ਦੂਸਰਾ ਸ਼ਲੋਕ, ਦੂਸਰੀ ਅਸ਼ਟਪਦੀ ਦਾ ਪਾਠ। ਇਸੇ ਤਰ੍ਹਾਂ ਹੀ ਚੌਵੀ ਦਿਨਾਂ ਦੇ ਵਿੱਚ ਚੌਵੀ ਸ਼ਲੋਕ ਅਤੇ ਚੌਵੀ ਅਸ਼ਟਪਦੀਆਂ ਦਾ ਪਾਠ ਕਰਕੇ ਆਪਾਂ ਪੰਜਵੇਂ ਪਾਤਸ਼ਾਹ ਜੀ ਦੀਆਂ ਖੁਸ਼ੀਆਂ, ਬਰਕਤਾਂ ਹਾਸਲ ਕਰ ਸਕਦੇ ਹਾਂ।